ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਣਨੀਤੀਆਂ ਬਣਾਈਆਂ ਜਾ ਰਹੀਆਂ, ਦੱਸਿਆ ਇਹ ਵੀ ਜਾ ਰਿਹਾ ਹੈ ਕਿ ਹਾਈ ਕਮਾਂਡ ਵੱਲੋਂ ਚਾਹੇ ਉਹ ਬੀਜੇਪੀ ਦੀ ਹੋਵੇ, ਚਾਹੇ ਕਾਂਗਰਸ ਦੀ ਤੇ ਚਾਹੇ ਆਮ ਆਦਮੀ ਪਾਰਟੀ ਦੀ, ਉਹਨਾਂ ਦੇ ਵਿੱਚ ਜਿਹੜੇ ਫੇਰ ਬਦਲ ਦੀਆਂ ਸੰਭਾਵਨਾਵਾਂ ਦੇ ਉੱਪਰ ਜਿਹੜਾ ਉਹ ਹਾਈ ਕਮਾਂਡ ਵੱਲੋਂ ਵਿਚਾਰ ਕੀਤਾ ਜਾ ਰਿਹਾ ਹੈ। ਔਰ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਲੀਡਰਸ਼ਿਪ ਦੇ ਵਿੱਚ ਵੱਡੇ ਫੇਰਬਦਲ ਜਿਹੜੇ ਹੈ ਉਹ ਕੀਤੇ ਜਾਣ ਦੀਆਂ ਜਿਹੜੀਆਂ ਖਬਰਾਂ ਉਹ ਮੀਡੀਆ ਦੇ ਵਿੱਚ ਸਾਹਮਣੇ ਆ ਰਹੀਆਂ ਕਿ ਜਨਵਰੀ ਦੇ ਪਹਿਲੇ ਦੂਸਰੇ ਹਫਤੇ ਤੱਕ ਪੰਜਾਬ ਦੇ ਵਿੱਚ ਕਾਂਗਰਸ ਲੀਡਰਸ਼ਿਪ ਦੀ ਜਿਹੜੀ ਹੈ ਉਹਦੇ 'ਚ ਫੇਰਬਦਲ ਕੀਤਾ ਜਾ ਸਕਦਾ ਹੈ, ਜਿਸ ਦੇ ਵਿੱਚ ਪਾਰਟੀ ਪ੍ਰਧਾਨ, ਪਾਰਟੀ ਦਾ ਸੀਐਮ ਚਿਹਰਾ, ਕੰਪੇਨ ਦਾ ਹੈੱਡ ਕੌਣ ਹੋਏਗਾ ਤੇ ਹੋਰ ਜਿਹੜੇ ਅਹਿਮ ਅਹੁਦੇ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਉੱਪਰ ਫੇਰਬਦਲ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੀਆਂ ਸੰਭਾਵਨਾਵਾਂ ਹੁਣ ਪੂਰੀ ਤਰ੍ਹਾਂ ਕਲੀਅਰ ਹੋ ਚੁੱਕੀਆਂ। ਜਿਹੜੀ ਹੁਣ C W C Congress working committee ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਨੀਤੀਆਂ ਦੇ ਉੱਪਰ ਜਿਹੜਾ ਉਹ ਵਿਚਾਰ ਕੀਤਾ ਗਿਆ ਹੈ, ਚਾਹੇ ਉਹਦੇ ਵਿੱਚ ਸਿੱਧੂ ਜੋੜੇ ਬਾਰੇ ਵੀ ਜਿਹੜੀ ਹੈ ਉਹ ਡਿਸਕਸ ਕੀਤੀ ਗਈ ਹੈ ਤੇ ਅੱਗੇ ਪਾਰਟੀ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਪਣੀ ਰਣਨੀਤੀ ਬਣਾਉਣੀ ਹੈ ਉਹਦੇ ਉੱਪਰ ਵੀ ਜਿਹੜੀਆਂ ਵਿਚਾਰ ਚਰਚਾਵਾਂ ਉਹ ਕੀਤੀਆਂ ਗਈਆਂ। ਦੇਖਣ ਦੇ ਵਿੱਚ ਆਇਆ ਕਿ ਜਦੋਂ ਹੁਣ ਇਹਦੇ ਵਿੱਚ ਜਿਹੜੇ ਚਾਰ ਚਿਹਰੇ ਦੇ ਨਾਮ ਜਿਹੜੇ ਸਨ ਉਹ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਉਹਨਾਂ ਦੇ ਬਾਰੇ ਗੱਲਬਾਤ ਚੱਲ ਰਹੀ ਹੈ, ਜਿਹਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਜਿਹੜੇ ਨੇ ਵਿਜੇ ਇੰਦਰ ਸਿੰਗਲਾ ਤੇ ਚੌਥਾ ਚਿਹਰਾ ਜਿਵੇਂ Pargat singh, ਇਹਨਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਕਾਫੀ ਵੱਡੀਆਂ ਦੇਣ ਦੀਆਂ ਜਿਹੜੀਆਂ ਚਰਚਾਵਾਂ ਉਹ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਹੀਆਂ ਕਿ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਦਿੱਤੀਆਂ ਜਾ ਸਕਦੀਆਂ। ਅਜੇ ਇਹ ਸਾਫ਼ ਨਹੀਂ ਹੋਇਆ ਕਿ ਇਹਨਾਂ ਦੇ ਵਿੱਚੋਂ ਕੌਣ ਸੀਐਮ ਦਾ ਚਿਹਰਾ ਹੋਏਗਾ, ਕੌਣ ਪ੍ਰਧਾਨ ਹੋਏਗਾ, ਕੌਣ ਕੰਪੇਨ ਦਾ ਹੈੱਡ ਹੋਏਗਾ, ਪਰ ਇੰਨਾ ਜ਼ਰੂਰ ਦੱਸਿਆ ਜਾ ਰਿਹਾ ਕਿ ਇਹਨਾਂ ਚਾਰਾਂ ਦੇ ਉੱਪਰ ਜਿਹੜਾ ਉਹ ਹਾਈ ਕਮਾਂਡ ਦਾ ਫੋਕਸ ਜਿਹੜਾ ਉਹ ਚੱਲ ਰਿਹਾ ਹੈ, ਕਿਉਂਕਿ ਇਹਨਾਂ ਨੇ ਪਾਰਟੀ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਜਿਹੜਾ ਸਰਗਰਮੀਆਂ ਦਿਖਾਉਂਦਿਆਂ ਹੋਇਆਂ ਪਾਰਟੀ ਨੂੰ ਅੱਗੇ ਲਿਜਾਣ ਦੇ ਵਿੱਚ ਮਦਦ ਕੀਤੀ ਹੈ। ਇਸ ਦੇ ਨਾਲ ਹੀ Pargat singh ਜਦੋਂ ਹੁਣ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ ਤਾਂ ਉਹਦੇ ਵਿੱਚ ਵੀ ਉਹਨਾਂ ਨੇ ਬੇਸ਼ੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਪਰ ਨਿਸ਼ਾਨਾ ਸਾਧਿਆ, ਕਿਉਂਕਿ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਉਹਨਾਂ ਦਾ ਕਾਰਜਕਾਲ ਭਗਵੰਤ ਸਿੰਘ ਮਾਨ ਦਾ ਕਿਵੇਂ ਰਿਹਾ, ਤਾਂ ਉਹਨਾਂ ਨੇ ਇਹ ਇਹ ਜਵਾਬ ਦਿੱਤਾ ਕਿ ਬਤੌਰ ਇੱਕ ਕਲਾਕਾਰ ਉਹ ਬਹੁਤ ਵਧੀਆ ਕਲਾਕਾਰ ਨੇ, ਪਰ ਇੱਕ ਰਾਜਨੀਤਿਕ ਤੌਰ 'ਤੇ ਜਿਹੜੇ ਉਹਨਾਂ ਦਾ ਸਿਆਸੀ ਹੈ, ਭਵਿੱਖ ਹੈ ਜਾਂ ਹੁਣ ਜੋ ਕੰਮ ਵਰਤਨ ਕਰ ਰਹੇ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਬੇਸ਼ੱਕ ਉਹ ਬਹੁਤ ਸੋਹਣੀ ਬਿਆਨਬਾਜ਼ੀ ਕਰਦੇ ਰਹੇ ਹੈ ਜਦੋਂ ਉਹ ਖੁਦ ਐਮ ਪੀ ਸਨ ਜਾਂ ਸੱਤਾ ਤੋਂ ਬਾਹਰ ਸਨ, ਪਰ ਹੁਣ ਜਦੋਂ ਸੱਤਾ ਉਹਨਾਂ ਦੇ ਕੋਲ ਆਈ ਹੈ ਤਾਂ ਉਹ ਕਿਸੇ ਵੀ ਮੁੱਦੇ ਨੂੰ ਜਿਹੜਾ ਹੈ ਉਹ ਹੱਲ ਨਹੀਂ ਕਰ ਪਾਏ। ਉਹਨਾਂ ਦਾ ਨਿਸ਼ਾਨਾ ਸਿੱਧਾ ਇਹੀ ਸੀ ਕਿ ਉਹਨਾਂ ਦੇ ਕੋਲ ਜਿਹੜੀ ਸਿਆਸਤ ਦੇ ਤਜਰਬੇ ਦੀ ਘਾਟ ਹੈ। ਉਹਨਾਂ ਨੇ ਆਪਦੇ ਬਾਰੇ 'ਚ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਬਾਰੇ 'ਚ ਕੀ ਚੱਲ ਰਿਹਾ ਹੈ, ਤਾਂ ਬੇਸ਼ੱਕ ਉਹ ਟਾਲਦੇ ਹੋਏ ਨਜ਼ਰ ਆਏ, ਪਰ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਮੈਨੂੰ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਗਈ, ਚਾਹੇ ਮੈਂ ਬੈਕਫੁੱਟ 'ਤੇ, ਬੈਕਫੁੱਟ ਦਾ ਭਾਵ ਸੀ ਕਿਉਂਕਿ ਉਹਨਾਂ ਨੇ ਆਪਣੀ ਗੇਮ ਦਾ ਹਵਾਲਾ ਦਿੱਤਾ ਸੀ, ਕਿਉਂਕਿ ਉਹ ਹਾਕੀ ਖੇਡਦੇ ਰਹੇ ਹੈ। ਉਹ ਕਹਿੰਦੇ ਕਿ ਮੈਂ ਚਾਹੇ ਮੈਨੂੰ ਪਿੱਛੇ ਵੀ ਖੜਾਇਆ ਜਾਂਦਾ ਸੀ, ਪਰ ਮੈਂ ਫਿਰ ਵੀ ਗੋਲ ਕਰ ਆਉਂਦਾ ਸੀ। ਕਹਿਣ ਦਾ ਭਾਵ ਕੀ ਸੀ ਕਿ ਉਹਨਾਂ ਦਾ ਇਹੀ ਹੈ ਕਿ ਮੈਨੂੰ ਜਿਹੜਾ ਮਰਜ਼ੀ ਅਹੁਦਾ ਦੇ ਦਿੱਤਾ ਜਾਵੇ, ਮੈਂ ਉਸ ਅਹੁਦੇ ਦੇ ਉੱਪਰ ਆਪਣੀ ਤਨਦੇਹੀ ਦੇ ਨਾਲ Congress ਨੂੰ ਅੱਗੇ ਲਿਜਾਣ ਦੀ ਜਿਹੜੀ ਹੈ ਉਹ ਆਪਣੀ ਕਾਬਲੀਅਤ ਦੇ ਹਿਸਾਬ ਨਾਲ ਜ਼ਿੰਮੇਵਾਰੀ ਨਿਭਾਵਾਂਗਾ। ਵਿਰੋਧੀ ਪਾਰਟੀਆਂ ਵੱਲੋਂ ਬੇਸ਼ੱਕ ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਹੈ, ਪਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦਾ ਸਮਰਥਨ ਸਾਨੂੰ ਇਹਨਾਂ ਚੋਣਾਂ ਦੇ ਨਤੀਜਿਆਂ 'ਚ ਮਿਲਿਆ ਹੈ, ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਚੋਣ ਹੋਣ ਜਾਣੀ ਹੈ ਵਿਧਾਨ ਸਭਾ ਦੀ, ਉਹਦੇ ਵਿੱਚ ਅਸੀਂ ਰਿਪੀਟ ਕਰਾਂਗੇ। ਪਰ ਜਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਵੱਲੋਂ ਹਮਲੇ ਬੋਲੇ ਜਾਂਦੇ ਹੈ ਕਿ ਸੱਤਾ ਦੇ ਵਿੱਚ ਬੇਸ਼ੱਕ ਬਾਹਰ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰਦੇ ਰਹੇ ਭਗਵੰਤ ਮਾ ਭਗਵੰਤ ਸਿੰਘ ਮਾਨ, ਪਰ ਇਹਨਾਂ ਚਾਰ ਸਾਢੇ ਚਾਰ ਸਾਲਾਂ ਦੇ ਵਿੱਚ ਉਹਨਾਂ ਨੇ ਮਤਲਬ ਉਸ ਤਰੀਕੇ ਦਾ ਕੁਝ ਵੀ ਪੰਜਾਬ ਦੇ ਲਈ ਨਹੀਂ ਕੀਤਾ। ਇਹੀ ਕਿਹਾ ਜਾਂਦਾ ਹੈ ਵਾਰ-ਵਾਰ ਲਾਅ ਐਂਡ ਆਰਡਰ ਦੀ ਸਥਿਤੀ ਤੇ ਖਾਸ ਕਰਕੇ ਸਾਰੀਆਂ ਵਿਰੋਧੀ ਪਾਰਟੀਆਂ ਉਹਨਾਂ ਨੂੰ ਘੇਰਦੀਆਂ। Pargat singh ਵੱਲੋਂ ਵੀ ਜਿਸ ਤਰੀਕੇ ਦੀ ਹੁਣ ਸੰਕੇਤ ਦਿੱਤੇ ਗਏ ਹੈ, ਹੋ ਸਕਦਾ ਕਿ ਉਹਨਾਂ ਨੂੰ ਜਿਹੜੀ ਪਾਰਟੀ ਹਾਈਕਮਾਂਡ ਵੱਲੋਂ ਜੇਕਰ ਸੀ ਐਮ ਦਾ ਚਿਹਰਾ ਪ੍ਰਤਾਪ ਸਿੰਘ ਬਾਜਵਾ ਜਾਂ ਪਾਰਟੀ ਦੇ ਪ੍ਰਧਾਨ ਉਹਨਾਂ ਨੂੰ ਬਣਾਇਆ ਜਾਂਦਾ, ਤਾਂ ਫਿਰ ਵਿਰੋਧੀ ਧਿਰ ਦੇ ਅਗਲੇ ਨੇਤਾ ਜਿਹੜੇ ਹੈ ਉਹ Pargat singh ਹੋ ਸਕਦੇ ਹੈ। ਧੰਨਵਾਦ।